ਨਹੀਂ ਹੱਸਦਾ ਤੂੰ?
की पराई लड़की होगा।
ਨਹੀਂ ਹੱਸਦਾ। ਲੈ ਮੈਂ ਹਸਾਵਾਂ। ਕਹਿ ਆਹ ਆਈਂ ਕਰ ਲੇਗਾ, ਆਈਂ ਕਰ। ਬੋਲ ਪਿਆ, ਬੋਲ ਪਿਆ। ਕਹਿ ਰੁੱਛਿਆ ਮੇਰੇ ਨਾਲ।
हमारा बेटा ही उसके लायक नहीं।
ਸਾਹਿਬ ਸੋਲਾਂ ਤੇ ਕਰਦੇ ਇੱਕ।
ਇਹ ਤਾਂ ਮੂੰਹ ਵਿਖਾਉਣਾ ਪੈਣਾ, ਜਵਾਬ ਦੇਣਾ ਪੈਣਾ, ਜਨਤਾ ਜਵਾਬ ਮੰਗਦੀ ਹੈ।
ਆ ਕਿਉਂ ਰੁੱਸਿਆ ਸੀ? ਬੋਲ ਵੀਡੀਓ ਚ।
ਰੁੱਸਿਆ ਕਿਉਂ ਸੀ?
ਹੌਲੀ ਬੋਲ, ਹੌਲੀ ਬੋਲ, ਹੌਲੀ। ਦੱਸ, ਬੋਲ ਫੋਨ 'ਚ ਵੀਡੀਓ, ਹੌਲੀ ਬੋਲ ਆਪਾਂ ਫਿਰ।
ਇਹ ਕਿਤੇ ਗੁੱਸੇ ਚ ਆ ਕੇ ਬੜਕਣਾ ਮਾਰਦੇ, ਗੁੱਸੇ ਚ ਆ ਕੇ ਬੜਕਣਾ ਮਾਰਦੇ ਕਿਤੇ। ਬੜਕਣੀ ਮਾਰਨੀ ਕੈਮਰੇ ਅੱਗੇ, ਬੜਕਣੀ ਮਾਰਨੀ।
ਕੈਮਰਾ ਵੀਡੀਓ ਬੰਦ ਕੀਤੀ।
ਬੜਕਣੀ ਮਾਰਨੀ ਕੈਮਰੇ ਅੱਗੇ, ਬੜਕਣੀ ਮਾਰਨੀ।
ਬੁੜਕ ਮਾਰ ਦੇ, ਬੜਕ ਮਾਰ ਦੇ।
ਇਹ
ਸਾਹਿਬ ਇੱਕ ਵਾਰ ਸੋਲਾਂ ਤੇ ਕਰਦੇ।